ਰੱਬਾ, ਜੇ ਇੰਨੀਆਂ ਖੁਸ਼ੀਆਂ ਦੇਣੀਆਂ ਸੀ ਫਿਰ ਖੋਈਆਂ ਕਿਉਂ? ਕਿਉਂ ਮੈਨੂੰ ਦੁੱਖ ਦਿਖਾਏ? ਇਹਦੇ 'ਚ ਮੇਰਾ ਭਲਾ ਕੀ ਕਸੂਰ ਸੀ? ਉਹਦੇ ਨਾਲ ਕੱਟਿਆ ਇੱਕ ਇੱਕ ਪਲ, ਇੱਕ ਇੱਕ ਦਿਨ ਯਾਦ ਹੈ। ਕੀ ਕਰਾਂ, ਨਹੀਂ ਭੁਲਾਇਆ ਜਾਂਦਾ। ਕਿੱਧਰ ਜਾਵਾਂ ਰੱਬਾ, ਤੈਨੂੰ ਮੇਰੇ ਤੇ ਪੂਰਾ ਤਰਸ ਨਾ ਆਇਆ।
ਬਸ ਪੁੱਤ, ਬਸ ਕਰ। ਉਸ ਡਾਢੇ ਅੱਗੇ ਕਿਸੇ ਦਾ ਜ਼ੋਰ ਨਹੀਂ ਚੱਲਦਾ ਪੁੱਤ। ਐ ਰੋ ਰੋ ਕੇ ਤੂੰ ਸਾਰੀ ਜ਼ਿੰਦਗੀ ਕਿਵੇਂ ਕੱਟੇਂਗੀ ਪੁੱਤ? ਬਸ, ਰੋਂਦੇ ਨਹੀਂ ਮੇਰਾ ਪੁੱਤ।
ਬਾਪੂ, ਇਸੇ ਗੱਲ ਦੀ ਮੈਨੂੰ ਨਹੀਂ ਸਮਝ ਆਉਂਦੀ ਵੀ ਮੈਂ ਸਾਰੀ ਜ਼ਿੰਦਗੀ ਕਿਹਦੇ ਸਹਾਰੇ ਕੱਢੂੰਗੀ।
ਬਸ ਬਸ।
ਰੱਬ ਨੇ ਸਾਰੇ ਦੇ ਸਾਰੇ ਦੁੱਖ ਮੇਰੀ ਝੋਲੀ ਪਾਤੇ, ਕੀ ਕਰਾਂ ਮੈਂ?
ਆਹੀ ਸੋਚ ਸੋਚ ਕੇ ਪੁੱਤ ਮੈਨੂੰ ਵੀ ਨੀਂਦ ਨਹੀਂ ਆਉਂਦੀ ਵੀ ਐਡੀ ਪਹਾੜ ਜਿੱਡੀ ਜ਼ਿੰਦਗੀ ਕਿਹਦੇ ਸਹਾਰੇ ਕੱਟੇਂਗੀ। ਪਰ ਪੁੱਤ, ਉਸ ਡਾਢੇ ਅੱਗੇ ਕਿਸੇ ਦਾ ਜ਼ੋਰ ਨਹੀਂ ਚੱਲਦਾ। ਜਿਵੇਂ ਉਹਨੂੰ ਮਨਜ਼ੂਰ ਹੈ ਨਾ, ਉਹ ਉਦਾਂ ਹੀ ਕਰਦਾ। ਰੋ ਨਾ ਮੇਰਾ ਪੁੱਤ, ਹੌਸਲਾ ਰੱਖ ਪੁੱਤ, ਹੌਸਲਾ ਰੱਖ।
ਬਾਪੂ, ਕਹਿ ਤਾਂ ਦਿੱਤਾ ਤੂੰ ਹੌਸਲਾ ਰੱਖ, ਕਾਹਦੇ ਸਹਾਰੇ ਹੌਸਲਾ ਰੱਖਾਂ? ਮੇਰੇ ਕੋਲ ਹੁਣ ਕੁਝ ਨਹੀਂ ਰਿਹਾ ਬਾਪੂ। ਉਹਦੇ ਨਾਲ ਬਿਤਾਇਆ ਇੱਕ ਇੱਕ ਦਿਨ ਯਾਦ ਹੈ, ਨਹੀਂ ਭੁੱਲਦੀਆਂ ਯਾਦਾਂ। ਕੀ ਕਰਾਂ, ਮੈਨੂੰ ਹਰ ਟਾਈਮ ਉਹਦੀ ਯਾਦ ਆਉਂਦੀ ਹੈ। ਬਾਪੂ, ਮੈਨੂੰ ਦਿਨ ਰਾਤ ਚੈਨ ਨਹੀਂ ਆਉਂਦਾ।
ਬਸ ਬਸ ਪੁੱਤ, ਬਸ, ਚੁੱਪ ਕਰ ਜਾ ਪੁੱਤ। ਮੈਂ ਵੀ ਤਾਂ ਤੇਰੇ ਕੋਲੇ ਬੈਠਾ ਹੀ ਹਾਂ ਪੁੱਤ। ਚੁੱਪ ਚੁੱਪ ਮੇਰਾ ਪੁੱਤ, ਚੁੱਪ ਕਰ ਜਾ ਪੁੱਤ।
ਬਾਪੂ, ਮੇਰਾ ਤਾਂ ਇਹ ਜੀ ਕਰਦਾ ਮੈਂ ਵੀ ਉਹਦੇ ਕੋਲ ਹੀ ਵਗ ਜਾ। ਮੈਨੂੰ ਨੀਲਾ ਤੋਤਾ ਲਾ ਕੇ ਦੇ ਦੇ ਬਾਪੂ, ਮੈਂ ਨਹੀਂ ਰਹਿਣਾ। ਮੇਰਾ ਜੀ ਕਰਦਾ ਮੈਂ ਮਰ ਜਾ।
ਨਾ ਪੁੱਤ, ਨਾ ਪੁੱਤ, ਮੈਂ ਆਪਦੇ ਹੱਥਾਂ ਨਾਲ ਆਪਦੇ ਪੁੱਤ ਨੂੰ ਨੀਲਾ ਤੋਤਾ ਲਿਆ ਮੈਂ ਕਿਵੇਂ ਮਾਰ ਸਕਦਾ? ਹੌਸਲਾ ਹੌਸਲਾ ਰੱਖ ਪੁੱਤ। ਨਾ ਨਾ, ਇਹੋ ਜਿਹੀਆਂ ਗੱਲਾਂ ਨਹੀਂ ਸੋਚਦਾ
ਨਾ ਕੋਈ ਹੌਸਲਾ ਨਹੀਂ।
ਨਹੀਂ ਪੁੱਤ, ਹੌਸਲਾ ਰੱਖ ਪੁੱਤ, ਹੌਸਲਾ ਰੱਖ। ਨਾ ਧੀਏ, ਜ਼ਿੰਦਗੀ ਜਿਹੋ ਜਿਹੀ ਸਾਹਮਣੇ ਆ ਜੇ ਉਹੋ ਜਿਹੀ ਕੱਟਣੀ ਪੈਂਦੀ ਹੈ। ਨਾ ਮੇਰਾ ਪੁੱਤ, ਮਰਨ ਮਰਾਉਣ ਵਾਲੀ ਗੱਲ ਨਾ ਕਰ। ਨਾਲੇ ਪੁੱਤ, ਮਰਿਆਂ ਦੇ ਨਾਲ ਮਰਿਆ ਥੋੜੂ ਜਾਂਦਾ ਗਾ।
ਉਸ ਪਰਮਾਤਮਾ ਨੂੰ ਜੋ ਮਨਜ਼ੂਰ ਹੈ ਨਾ, ਉਹ ਵੀ ਕੱਟਣਾ ਪੈਂਦਾ ਪੁੱਤ। ਮੇਰਾ ਪੁੱਤ ਬਣ ਕੇ ਨਾ ਉਸ ਰੱਬ ਤੇ ਭਰੋਸਾ ਰੱਖ ਮੇਰਾ ਪੁੱਤ, ਰੱਬ ਤੇ ਭਰੋਸਾ ਰੱਖ ਪੁੱਤ।
ਬਾਪੂ, ਬਾਪੂ, ਰੱਬ ਤੇ ਕਿਵੇਂ ਭਰੋਸਾ ਰੱਖ ਲਾ? ਇੱਕ ਵਾਰੀ ਰੱਬ ਨੂੰ ਪੁੱਛਦਾ ਸਹੀ, ਇਹਦੇ ਚ ਮੇਰਾ ਕੀ ਕਸੂਰ ਹੈ? ਕੀ ਗੁਨਾਹ ਹੋ ਗਿਆ ਮੇਰੇ ਤੋਂ, ਜਿਹੜੀਆਂ ਸਾਰੀਆਂ ਖੁਸ਼ੀਆਂ ਮੈਥੋਂ ਖੋ ਕੇ ਲੈ ਗਿਆ? ਮੈਂ ਬਹੁਤ ਦੁੱਖ ਦੇਖਿਆ ਬਾਪੂ। ਪੁੱਛ ਉਸ ਰੱਬ ਤੋਂ, ਪੁੱਛ ਇੱਕ ਵਾਰੀ ਕੀ ਗੁਨਾਹ ਕਰਤਾ ਮੈਂ?
ਨਾ ਪੁੱਤ, ਮੇਰਾ ਪੁੱਤ, ਐ ਨਹੀਂ ਕਰਦੇ ਹੁੰਦੇ ਪੁੱਤ। ਤੂੰ ਹੌਸਲਾ ਰੱਖ ਪੁੱਤ, ਜੇ ਤੂੰ ਹੌਸਲਾ ਰੱਖੇਂਗਾ ਤਾਂ ਹੀ ਮੈਂ ਹੌਸਲਾ ਰੱਖੂੰਗਾ ਪੁੱਤ।
ਨਾ।
ਨਾਲੇ ਮੇਰੀ ਗੱਲ ਸੁਣ ਲੈ ਪੁੱਤ, ਜੇ ਤੇਰੀ ਮਾਂ ਜਿਉਂਦੀ ਹੁੰਦੀ ਇੱਥੇ, ਉਹ ਤੇਰੇ ਸਾਰੇ ਦੁੱਖ ਸਮਝਦੀ। ਹੁਣ ਤਾਂ ਪੁੱਤ ਤੂੰ ਮੈਨੂੰ ਆਪਦੀ ਮਾਂ ਸਮਝ, ਆਪਦਾ ਪਿਓ ਸਮਝ ਪੁੱਤ। ਤੇਰੇ ਹੌਸਲੇ ਤਾਂ ਪੁੱਤ ਮੈਂ ਜਾ ਰਿਹਾ, ਮੈਂ ਜਾ ਰਿਹਾ ਪੁੱਤ, ਤੂੰ ਮੇਰੇ ਹੌਸਲੇ 'ਚ ਮੇਰਾ ਪੁੱਤ। ਐ ਨਹੀਂ ਕਰਦੇ ਮੇਰੇ ਪੁੱਤ, ਨਾ ਮੇਰਾ ਪੁੱਤ।
ਬਾਪੂ, ਮੈਂ ਕੀ ਕਰਾਂ? ਮੈਥੋਂ ਨਹੀਂ ਰਿਹਾ ਜਾਂਦਾ ਦੁਨੀਆ ਤੇ।
ਬਸ ਚੁੱਪ ਕਰ ਪੁੱਤ, ਤੇਰਾ ਵੀਰ ਆ ਗਿਆ, ਪੁੱਛਦੇ ਆਂ ਤੂੰ ਆਪਾਂ ਕਿਉਂ ਮਿਲੀ ਲਾਸ਼?
ਨਾ ਬਾਪੂ, ਬਾਡੀ ਨਹੀਂ ਦਿੱਤੀ ਉਹਨਾਂ ਨੇ।
ਬਾਪੂ।
ਉਹ ਕਹਿੰਦੇ ਪੁਲਿਸ ਕੇਸ ਬਣੂਗਾ ਤੇ ਪੰਚਨਾਮਾ ਕਰਕੇ ਫੇਰ ਹੀ ਲਾਸ਼ ਦੇਵਾਂਗੇ।
ਦੇਖਿਆ ਬਾਪੂ, ਉਹ ਤਾਂ ਮਰਿਆ ਹੋਇਆ ਵੀ ਆਪਾਂ ਨੂੰ ਨਸੀਬ ਨਹੀਂ ਹੋਇਆ, ਜਿਉਂਦੇ ਦਾ ਕਿੱਥੋਂ ਮੇਲ ਹੋ ਜਾਂਦਾ। ਮੈਂ ਤਾਂ ਜਮੀ ਪੱਟੀ ਗਈ ਬਾਪੂ।
ਨਾ ਪੁੱਤ, ਦੇਣਗੇ ਲਾਸ਼, ਥੋੜਾ ਟਾਈਮ ਲੱਗੂਗਾ ਮੇਰਾ ਪੁੱਤ, ਰੋ ਨਾ ਤੂੰ। ਕਾਨੂੰਨ ਹੈ, ਕਾਨੂੰਨ ਨੇ ਆਪਦੀ ਕਾਰਵਾਈ ਤਾਂ ਕਰਨੀ ਆ ਪੁੱਤ, ਰੋ ਨਾ ਮੇਰਾ ਪੁੱਤ। ਕੀ ਕਹਿੰਦੇ ਸੀ ਉਹ?
ਵੀਰੇ, ਕੀ ਕਹਿੰਦੇ? ਸਾਰੀ ਗੱਲ ਦੱਸ ਮੈਨੂੰ, ਕੀ ਕਹਿੰਦੇ ਨੇ ਉਹ?
ਉਹ ਕਹਿੰਦੇ ਡਰੱਗ ਕੇਸ ਹੈ, ਵੀ ਅਸੀਂ ਪੰਚਨਾਮਾ ਕਰਕੇ ਇਨਕੁਆਰੀ ਕਰਕੇ ਫੇਰ ਹੀ ਲਾਸ਼ ਦੇਵਾਂਗੇ ਕਹਿੰਦੇ।
ਦੇਖਿਆ ਬਾਪੂ, ਉਹਨਾਂ ਨੂੰ ਉਹ ਸਾਰਾ ਜ਼ਰੂਰੀ ਹੋ ਗਿਆ, ਪਰ ਉਹਨਾਂ ਨੇ ਇਹ ਤਾਂ ਨਹੀਂ ਦੇਖਿਆ ਕਿ ਉਹਨਾਂ ਦਾ ਬੰਦਾ ਉਹਨਾਂ ਨੂੰ ਵੀ ਤਾਂ ਜ਼ਰੂਰੀ ਹੈ ਨਾ। ਦੇਖਿਆ ਕਿਹੋ ਜਿਹੇ ਹਿਰਦੇ ਹੁੰਦੇ ਇਹਨਾਂ ਦੇ।
ਕੋਈ ਨਾ ਪੁੱਤ,
ਬਾਪੂ।
ਜੇ ਆਪਾਂ ਨੂੰ ਨਾ ਇਹ ਗੱਲਾਂ ਦਾ ਪਹਿਲਾਂ ਪਤਾ ਹੁੰਦਾ ਪੁੱਤ, ਮੈਂ ਤੇਰਾ ਇੱਥੇ ਰਿਸ਼ਤਾ ਹੀ ਨਹੀਂ ਕਰਨਾ ਸੀ ਪੁੱਤ, ਮੈਂ ਤੇਰਾ ਰਿਸ਼ਤਾ ਹੀ ਨਹੀਂ ਕਰਨਾ ਸੀ।
ਕੀ ਪਤਾ ਵੀ ਆਹ ਦੁੱਖ ਵੀ ਦੇਖਣੇ ਪੈਣਗੇ। ਚੁੱਪ ਕਰ ਜਾ ਮੇਰਾ ਪੁੱਤ, ਤੂੰ ਤਾਂ ਮੇਰਾ ਸ਼ੇਰ ਪੁੱਤ ਹੈ। ਚੁੱਪ ਕਰ ਜਾ ਪੁੱਤ, ਚੁੱਪ ਕਰ ਜਾ।
ਹਾਏ ਰੱਬਾ, ਕੀ ਗੁਨਾਹ ਹੋ ਗਿਆ? ਇੱਕ ਵਾਰ ਦੱਸ ਤਾਂ ਦੇ ਮੈਨੂੰ, ਤੂੰ ਸਾਰੇ ਦੁੱਖ ਮੇਰੀ ਝੋਲੀ ਕਿਉਂ ਪਾਤੇ ਬਾਪੂ?
ਬਸ ਬਸ ਕਰ ਮੇਰਾ ਪੁੱਤ, ਚੁੱਪ ਕਰ ਜਾ ਪੁੱਤ। ਅਸੀਂ ਵੀ ਤਾਂ ਦੋਹੇ ਬੈਠੇ ਹਾਂ ਤੇਰੇ ਕੋਲੇ, ਸਾਡਾ ਵੀ ਰੋਣ ਨੂੰ ਜੀ ਕਰਦਾ ਪੁੱਤ।
ਬਾਪੂ, ਕੁਛ ਨਹੀਂ ਰਿਹਾ ਮੇਰਾ ਦੁਨੀਆ ਤੇ।
ਅਸੀਂ ਕਿੱਧਰ ਜਾਈਏ ਪੁੱਤ ਫਿਰ?
ਬਾਪੂ, ਤੈਨੂੰ ਕਿਹਾ ਸੀ ਨਾ ਵੀ ਰੱਜੋ ਭੈਣ ਦਾ ਉੱਥੇ ਰਿਸ਼ਤਾ ਨਾ ਕਰ, ਨਾ ਕਰ। ਤੂੰ ਕਿੱਲੇ ਦੇਖ ਲੈ, ਮੁੰਡਾ ਨਹੀਂ ਦੇਖਿਆ ਹੈਗਾ। ਆ ਬੈਠੀ ਆ ਨਾ ਹੁਣ ਇੱਥੇ ਆ ਕੇ ਬੈਠ ਗਈ ਦਰਾਂ 'ਚ, ਹੁਣ ਇਹਨੇ ਸਾਰੀ ਜ਼ਿੰਦਗੀ ਇੱਥੇ ਹੀ ਬੈਠੇ ਰਹਿਣਾ ਹੈ। ਬਾਪੂ, ਤੂੰ ਦੇਖ ਤਾਂ ਲੈਂਦਾ ਕੁਝ, ਮੁੰਡਾ ਤਾਂ ਦੇਖ ਲੈਂਦਾ ਘੱਟੋ ਘੱਟ ਵੀ ਨਸ਼ੇੜੀ ਆ। ਹੂੰ ਤੂੰ ਮੇਰੀ ਭੈਣ ਦੀ ਜ਼ਿੰਦਗੀ ਵੀ ਖਰਾਬ ਕਰਤੀ।
ਪੁੱਤ, ਮੈਨੂੰ ਨਹੀਂ ਪਤਾ ਸੀਗਾ। ਨਾਲੇ ਪੁੱਤ, ਮਾਂ ਪਿਓ ਨਾ ਆਪਦੇ ਜਵਾਕਾਂ ਲਈ ਚੰਗੇ ਲਈ ਕਰਦਾ ਹੁੰਦਾ। ਉਹ ਮੈਂ ਤਾਂ ਪੁੱਤ ਚੰਗੇ ਲਈ ਸੋਚਿਆ ਸੀਗਾ ਵੀ ਚੱਲ ਮੁੰਡੇ ਨੂੰ 4 ਕਿੱਲੇ ਆਉਂਦੇ ਨੇ, ਆਪਣੀ ਰੱਜੋ ਐਸ਼ ਕਰੂਗੀ, ਪਰ ਮੈਨੂੰ ਕੀ ਪਤਾ ਸੀ ਪੁੱਤ ਵੀ ਆਹ ਭਾਣਾ ਵਰਤ ਜੂਗਾ।
ਬਾਪੂ, ਲਾਸ਼ ਤਾਂ ਹੱਥਾਂ ਤੜਕੇ ਮਿਲੀ ਜਾਣੀ ਹੈ, ਪਰ ਤੂੰ ਮੇਰੇ ਨਾਲ ਸਹੁਰੇ ਚੱਲ, ਨਹੀਂ ਉਹਨਾਂ ਨੇ ਭਾਂਤ ਭਾਂਤ ਦੀਆਂ ਗੱਲਾਂ ਕਰਨੀਆਂ ਵੀ ਮੇਰੇ ਮੁੰਡੇ ਨੂੰ ਖਾ ਗਈ। ਬਹੁਤ ਕੁਝ ਬੋਲਣਾ ਬਾਪੂ। ਜਿੰਨਾ ਚਿਰ ਸੰਸਕਾਰ ਨਹੀਂ ਨਾ ਹੋ ਜਾਂਦਾ, ਤੂੰ ਵੀ ਮੇਰੇ ਨਾਲ ਉੱਥੇ ਰਹੀਂ। ਨਾਲੇ ਬਾਪੂ, ਮੈਂ ਫੈਸਲਾ ਕਰ ਲਿਆ, ਮੈਂ ਜਿਵੇਂ ਮਰਜ਼ੀ ਜ਼ਿੰਦਗੀ ਕੱਢਾਂ, ਸੌਖੇ ਰਵਾਂ ਔਖੇ ਰਵਾਂ, ਪਰ ਬਾਪੂ ਮੈਂ ਉੱਥੇ ਰਹੂੰਗੀ, ਉੱਥੇ ਰਹੂੰਗੀ।
ਨਾ ਮੇਰਾ ਪੁੱਤ, ਉੱਥੇ ਕਿਉਂ ਰਹੇਗਾ ਤੂੰ? ਮੈਂ ਕੀ ਮਰ ਗਿਆ ਪੁੱਤ?
ਨਾ ਬਾਪੂ।
ਤੂੰ ਮੇਰੇ ਕੋਲੇ ਰਹੇਗਾ ਪੁੱਤ, ਉਰੇ ਉਰੇ ਰਹੇਗਾ ਤੂੰ ਮੇਰੇ ਕੋਲ। ਮੈਂ ਤੈਨੂੰ ਉੱਥੇ ਕਿਵੇਂ ਛੱਡੂੰਗਾ ਪੁੱਤ? ਤੂੰ ਤਾਂ ਦੇਖ ਲੈ ਉਰੇ ਸਾਰਾ ਦਿਨ ਰੋਈ ਜਾਨੀ, ਉੱਥੇ ਤੇਰਾ ਕੀ ਹਾਲ ਹੋਊਗਾ ਪੁੱਤ? ਉੱਥੇ ਕੌਣ ਆ ਤੈਨੂੰ ਦੇਖਣ ਵਾਲਾ? ਉਰੇ ਤਾਂ ਮੈਂ ਹੈਗਾ ਪੁੱਤ।
ਬਾਪੂ, ਮੇਰੀਆਂ ਬਹੁਤ ਯਾਦਾਂ ਜੁੜੀਆਂ ਉਸ ਘਰ ਨਾਲ, ਮੈਂ ਉਹ ਘਰ ਨੂੰ ਨਹੀਂ ਛੱਡ ਸਕਦੀ, ਮੈਂ ਉੱਥੇ ਹੀ ਰਹਿਣਾ ਬਾਪੂ।
ਨਾ ਨਾ ਪੁੱਤ, ਉੱਥੇ ਕਿਹਦੇ ਸਹਾਰੇ ਰਹੇਗਾ? ਤੇਰੇ ਯਾਦਾਂ ਵਾਲਾ ਨਹੀਂ ਹੈਗਾ ਜਦੋਂ ਉੱਥੇ ਕਿਹਦੇ ਸਹਾਰੇ ਰਹੇਂਗੀ ਪੁੱਤ ਤੂੰ?
ਕੋਈ ਨਾ ਬਾਪੂ, ਮੈਂ ਰਹਿ ਲੂੰਗੀ, ਮੈਂ ਕੱਢ ਲੂੰਗੀ ਜ਼ਿੰਦਗੀ, ਔਖੀ ਸੌਖੀ ਕੱਢ ਲੂੰ।
ਨਹੀਂ ਪੁੱਤ, ਨਹੀਂ, ਨਹੀਂ ਮੇਰਾ ਪੁੱਤ, ਨਹੀਂ ਪੁੱਤ, ਨਾ ਪੁੱਤ, ਨਾ ਨਾ ਪੁੱਤ। ਪੁੱਤ ਮੇਰੀ ਇੱਕ ਗੱਲ ਸੁਣ ਲੈ, ਜਦੋਂ ਪੁੱਤ ਮੈਂ ਨਾ ਰਿਹਾ ਨਾ, ਫੇਰ ਤੂੰ ਜਾ ਕੇ ਚਾਹੇ ਉੱਥੇ ਰਹੀਂ।
ਨਾ ਨਾ ਬਾਪੂ, ਕਿਹੋ ਜਿਹੀਆਂ ਗੱਲਾਂ ਕਰਦਾ?
ਭਲਾ ਹੁਣ ਮੇਰਾ ਕੌਣ ਰਹਿ ਗਿਆ ਦੁਨੀਆ ਤੇ? ਇੱਕ ਤੂੰ ਹੀ ਤਾਂ ਹੈ ਮੈਨੂੰ ਦੇਖਣ ਨੂੰ।
ਨਾ ਪੁੱਤ,
ਤੈਨੂੰ ਦੇਖ ਦੇਖ ਕੇ ਤਾਂ ਮੈਂ ਜ਼ਿੰਦਗੀ ਕੱਟੂੰਗੀ। ਨਾ ਬਾਪੂ, ਅੱਜ ਤੋਂ ਬਾਅਦ ਨਾ ਇਹ ਬੋਲੀ।
ਨਾਲੇ ਮੇਰਾ ਪੁੱਤ ਮੇਰੀ ਗੱਲ ਸੁਣ, ਦੇਖ ਜਿੰਨਾ ਚਿਰ ਨਿਬੜਦਾ ਨਹੀਂ ਨਾ, ਮੈਂ ਤੇ ਤੇਰਾ ਵੀਰਾ ਤੇਰੇ ਨਾਲ ਹੀ ਰਹਾਂਗੇ ਉੱਥੇ, ਅਸੀਂ ਤੇਰੇ ਨਾਲ ਹੀ ਰਹਾਂਗੇ। ਜਦੋਂ ਸਾਰਾ ਨਿਬੜ ਗਿਆ ਤੇ ਪੁੱਤ ਫਿਰ ਆਪਾਂ ਵਾਪਸ ਆਪਣੇ ਘਰ ਹੀ ਆ ਜਾਵਾਂਗੇ। ਮੇਰਾ ਸਿਆਣਾ ਪੁੱਤ, ਸਿਆਣਾ ਪੁੱਤ ਆ ਮੇਰਾ ਤੂੰ।
ਰੱਜੋ ਭੈਣ, ਮੈਨੂੰ ਲੱਗਦਾ ਤੂੰ ਸਵੇਰ ਦਾ ਕੁਝ ਨਹੀਂ ਖਾਂਦਾ, ਚੱਲ ਆ ਜਾ, ਖਾ ਲਾ ਕੁਝ।
ਨਾ ਵੀਰੇ, ਮੇਰਾ ਜੀ ਨਹੀਂ ਕਰਦਾ, ਮੈਂ ਨਹੀਂ ਕੁਝ ਖਾਣਾ।
ਓਏ ਪੁੱਤ, ਐ ਭੁੱਖਾ ਕਿਵੇਂ ਜ਼ਿੰਦਗੀ ਕੱਟੇਗਾ ਤੂੰ? ਕੁਛ ਨਾ ਕੁਛ ਖਾ ਲੈ। ਨਾਲੇ ਪੁੱਤ ਮੈਂ ਤੇ ਤੇਰੇ ਵੀਰੇ ਨੇ ਵੀ ਕੱਲ ਦਾ ਕੁਝ ਨਹੀਂ ਖਾਧਾ, ਤੇਰੇ ਬਹਾਨੇ ਪੁੱਤ ਅਸੀਂ ਵੀ ਖਾ ਲਾਂਗੇ ਅੱਜ। ਆ ਜਾ ਮੇਰਾ ਪੁੱਤ, ਸਿਆਣਾ ਬਣੀ ਜਾਂਦਾ ਪੁੱਤ।
ਆ ਜਾ ਭੈਣੇ, ਆ ਜਾ ਭੈਣੇ,
ਨਹੀਂ ਬਾਪੂ,
ਆ ਜਾ, ਆ ਜਾ ਮੇਰਾ ਪੁੱਤ।
ਆ ਜਾ,
ਤੁਸੀਂ ਖਾ ਲਓ, ਮੈਂ
ਨਹੀਂ ਪੁੱਤ,
ਆ ਆ ਜਾ ਭੈਣੇ,
ਕੁਝ ਨਹੀਂ ਖਾਣਾ।
ਮੇਰਾ ਸਿਆਣਾ ਪੁੱਤ, ਐ ਨਹੀਂ ਕਰਦਾ ਹੁੰਦਾ ਪੁੱਤ, ਖੜਾ ਹੋ ਆ ਜਾ।
ਆ ਜਾ, ਐਵੇਂ ਨਾ ਚੱਲ ਚੱਲ।
ਰੱਬਾ, ਜੇ ਇੰਨੀਆਂ ਖੁਸ਼ੀਆਂ ਦੇਣੀਆਂ ਸੀ ਫਿਰ ਖੋਈਆਂ ਕਿਉਂ? ਕਿਉਂ ਮੈਨੂੰ ਦੁੱਖ ਦਿਖਾਏ? ਇਹਦੇ 'ਚ ਮੇਰਾ ਭਲਾ ਕੀ ਕਸੂਰ ਸੀ? ਉਹਦੇ ਨਾਲ ਕੱਟਿਆ ਇੱਕ ਇੱਕ ਪਲ, ਇੱਕ ਇੱਕ ਦਿਨ ਯਾਦ ਹੈ। ਕੀ ਕਰਾਂ, ਨਹੀਂ ਭੁਲਾਇਆ ਜਾਂਦਾ। ਕਿੱਧਰ ਜਾਵਾਂ ਰੱਬਾ, ਤੈਨੂੰ ਮੇਰੇ ਤੇ ਪੂਰਾ ਤਰਸ ਨਾ ਆਇਆ।
ਬਸ ਪੁੱਤ, ਬਸ ਕਰ, ਉਸ ਡਾਢੇ ਅੱਗੇ ਕਿਸੇ ਦਾ ਜ਼ੋਰ ਨਹੀਂ ਚੱਲਦਾ ਪੁੱਤ। ਐ ਰੋ ਰੋ ਕੇ ਤੂੰ ਸਾਰੀ ਜ਼ਿੰਦਗੀ ਕਿਵੇਂ ਕੱਟੇਂਗੀ ਪੁੱਤ? ਬਸ ਰੋਂਦੇ ਨਹੀਂ ਮੇਰਾ ਪੁੱਤ, ਬਸ ਬਸ।
ਬਾਪੂ, ਇਸੇ ਗੱਲ ਦੀ ਮੈਨੂੰ ਨਹੀਂ ਸਮਝ ਆਉਂਦੀ ਵੀ ਮੈਂ ਸਾਰੀ ਜ਼ਿੰਦਗੀ ਕਿਹਦੇ ਸਹਾਰੇ ਕੱਢੂੰਗੀ। ਰੱਬ ਨੇ ਸਾਰੇ ਦੇ ਸਾਰੇ ਦੁੱਖ ਮੇਰੀ ਝੋਲੀ ਪਾਤੇ, ਕੀ ਕਰਾਂ ਮੈਂ?
ਆਹੀ ਸੋਚ ਸੋਚ ਕੇ ਪੁੱਤ ਮੈਨੂੰ ਵੀ ਨੀਂਦ ਨਹੀਂ ਆਉਂਦੀ ਵੀ ਐਡੀ ਪਹਾੜ ਜਿੱਡੀ ਜ਼ਿੰਦਗੀ ਕਿਹਦੇ ਸਹਾਰੇ ਕੱਟੇਂਗੀ। ਪਰ ਪੁੱਤ ਉਸ ਡਾਢੇ ਅੱਗੇ ਕਿਸੇ ਦਾ ਜ਼ੋਰ ਨਹੀਂ ਚੱਲਦਾ, ਜਿਵੇਂ ਉਹਨੂੰ ਮਨਜ਼ੂਰ ਹੈ ਨਾ ਉਹ ਉਦਾਂ ਹੀ ਕਰਦਾ। ਰੋ ਨਾ ਮੇਰਾ ਪੁੱਤ, ਹੌਸਲਾ ਰੱਖ ਪੁੱਤ, ਹੌਸਲਾ ਰੱਖ।
ਬਾਪੂ, ਕਹਿ ਤਾਂ ਦਿੱਤਾ ਤੂੰ ਹੌਸਲਾ ਰੱਖ, ਕਾਹਦੇ ਸਹਾਰੇ ਹੌਸਲਾ ਰੱਖਾਂ? ਮੇਰੇ ਕੋਲੇ ਹੁਣ ਕੁਝ ਨਹੀਂ ਰਿਹਾ ਬਾਪੂ। ਉਹਦੇ ਨਾਲ ਬਿਤਾਇਆ ਇੱਕ ਇੱਕ ਦਿਨ ਯਾਦ ਹੈ, ਨਹੀਂ ਭੁੱਲਦੀਆਂ ਯਾਦਾਂ। ਕੀ ਕਰਾਂ, ਮੈਨੂੰ ਹਰ ਟਾਈਮ ਉਹਦੀ ਯਾਦ ਆਉਂਦੀ ਹੈ। ਬਾਪੂ, ਮੈਨੂੰ ਦਿਨ ਰਾਤ ਚੈਨ ਨਹੀਂ ਆਉਂਦਾ।
ਬਸ ਬਸ ਪੁੱਤ, ਬਸ ਚੁੱਪ ਕਰ ਜਾ ਪੁੱਤ, ਮੈਂ ਵੀ ਤਾਂ ਤੇਰੇ ਕੋਲੇ ਬੈਠਾ ਹੀ ਆ ਪੁੱਤ। ਚੁੱਪ ਚੁੱਪ ਮੇਰਾ ਪੁੱਤ, ਚੁੱਪ ਕਰ ਜਾ ਪੁੱਤ।
ਬਾਪੂ, ਮੇਰਾ ਤਾਂ ਇਹ ਜੀ ਕਰਦਾ ਮੈਂ ਵੀ ਉਹਦੇ ਕੋਲ ਹੀ ਵਗ ਜਾ। ਮੈਨੂੰ ਨੀਲਾ ਤੋਤਾ ਲਿਆ ਕੇ ਦੇ ਦੇ ਬਾਪੂ, ਮੈਂ ਨਹੀਂ ਰਹਿਣਾ, ਮੇਰਾ ਜੀ ਕਰਦਾ ਮੈਂ ਮਰ ਜਾ।
ਨਾ ਪੁੱਤ, ਨਾ ਪੁੱਤ, ਮੈਂ ਆਪਦੇ ਹੱਥਾਂ ਨਾਲ ਆਪਦੇ ਪੁੱਤ ਨੂੰ ਨੀਲਾ ਤੋਤਾ ਲਿਆ ਕੇ ਮੈਂ ਕਿਵੇਂ ਮਾਰ ਸਕਦਾ? ਹੌਸਲਾ ਹੌਸਲਾ ਰੱਖ ਪੁੱਤ, ਨਾ ਨਾ, ਇਹੋ ਜਿਹੀਆਂ ਗੱਲਾਂ ਨਹੀਂ ਸੋਚਦੇ ਹੁੰਦੇ ਪੁੱਤ।
ਨਾ ਬਾਪੂ, ਕੋਈ ਹੌਸਲਾ ਨਹੀਂ।
ਨਹੀਂ ਪੁੱਤ, ਹੌਸਲਾ ਰੱਖ ਪੁੱਤ, ਹੌਸਲਾ ਰੱਖ। ਨਾ ਧੀਏ, ਜ਼ਿੰਦਗੀ ਜਿਹੋ ਜਿਹੀ ਸਾਹਮਣੇ ਆ ਜੇ ਉਹੋ ਜਿਹੀ ਕੱਟਣੀ ਪੈਂਦੀ ਹੈ। ਨਾ ਮੇਰਾ ਪੁੱਤ, ਮਰਨ ਮਰਾਉਣ ਵਾਲੀ ਗੱਲ ਨਾ ਕਰ। ਨਾਲੇ ਪੁੱਤ, ਮਰਿਆਂ ਦੇ ਨਾਲ ਮਰਿਆ ਥੋੜ੍ਹਾ ਜਾਂਦਾ ਗਾ। ਉਸ ਪਰਮਾਤਮਾ ਨੂੰ ਜੋ ਮਨਜ਼ੂਰ ਹੈ ਨਾ, ਉਹ ਵੀ ਕੱਟਣਾ ਪੈਂਦਾ ਪੁੱਤ। ਮੇਰਾ ਪੁੱਤ ਬਣ ਕੇ ਨਾ ਉਸ ਰੱਬ ਤੇ ਭਰੋਸਾ ਰੱਖ ਮੇਰਾ ਪੁੱਤ, ਰੱਬ ਤੇ ਭਰੋਸਾ ਰੱਖ ਪੁੱਤ।
ਬਾਪੂ, ਬਾਪੂ, ਰੱਬ ਤੇ ਕਿਵੇਂ ਭਰੋਸਾ ਰੱਖ ਲਾ? ਇੱਕ ਵਾਰੀ ਰੱਬ ਨੂੰ ਪੁੱਛਦਾ ਸਹੀ, ਇਹਦੇ ਚ ਮੇਰਾ ਕੀ ਕਸੂਰ ਹੈ, ਕੀ ਗੁਨਾਹ ਹੋ ਗਿਆ ਮੇਰੇ ਤੋਂ, ਜਿਹੜੀਆਂ ਸਾਰੀਆਂ ਖੁਸ਼ੀਆਂ ਮੈਥੋਂ ਖੋਹ ਕੇ ਲੈ ਗਿਆ। ਮੈਂ ਬਹੁਤ ਦੁੱਖ ਦੇਖਿਆ ਬਾਪੂ, ਪੁੱਛ ਉਸ ਰੱਬ ਤੋਂ, ਪੁੱਛ ਇੱਕ ਵਾਰੀ ਕੀ ਗੁਨਾਹ ਕਰਤਾ ਮੈਂ।
ਨਾ ਪੁੱਤ, ਮੇਰਾ ਪੁੱਤ, ਐ ਨਹੀਂ ਕਰਦੇ ਹੁੰਦੇ ਪੁੱਤ। ਤੂੰ ਹੌਸਲਾ ਰੱਖ ਪੁੱਤ, ਜੇ ਤੂੰ ਹੌਸਲਾ ਰੱਖੇਂਗਾ ਤਾਂ ਹੀ ਮੈਂ ਹੌਸਲਾ ਰੱਖੂੰਗਾ ਪੁੱਤ।
ਨਾ
ਨਾਲੇ ਮੇਰੀ ਗੱਲ ਸੁਣ ਲੈ ਪੁੱਤ, ਜੇ ਤੇਰੀ ਮਾਂ ਜਿਉਂਦੀ ਹੁੰਦੀ ਇੱਥੇ, ਉਹ ਤੇਰੇ ਸਾਰੇ ਦੁੱਖ ਸਮਝਦੀ। ਹੁਣ ਤਾਂ ਪੁੱਤ ਤੂੰ ਮੈਨੂੰ ਆਪਦੀ ਮਾਂ ਸਮਝ, ਆਪਦਾ ਪਿਓ ਸਮਝ ਪੁੱਤ। ਤੇਰੇ ਹੌਸਲੇ ਤਾਂ ਪੁੱਤ ਮੈਂ ਜਿਉ ਰਿਹਾ, ਮੈਂ ਜਿਉ ਰਿਹਾ ਪੁੱਤ, ਤੂੰ ਮੇਰੇ ਹੌਸਲੇ 'ਚ ਮੇਰਾ ਪੁੱਤ। ਐ ਨਹੀਂ ਕਰਦੇ ਮੇਰਾ ਪੁੱਤ, ਨਾ ਮੇਰਾ ਪੁੱਤ।
ਬਾਪੂ, ਮੈਂ ਕੀ ਕਰਾਂ, ਮੈਥੋਂ ਨਹੀਂ ਰਿਹਾ ਜਾਂਦਾ ਦੁਨੀਆ ਤੇ।
ਬਸ ਚੁੱਪ ਕਰ ਪੁੱਤ, ਤੇਰਾ ਵੀਰ ਆ ਗਿਆ, ਪੁੱਛਦੇ ਆਂ ਤੂੰ ਆਪਾਂ ਕਿਉਂ ਮਿਲੀ ਲਾਸ਼?
ਨਾ ਬਾਪੂ, ਬਾਡੀ ਨਹੀਂ ਦਿੱਤੀ ਉਹਨਾਂ ਨੇ।
ਬਾਪੂ,
ਉਹ ਕਹਿੰਦੇ ਪੁਲਿਸ ਕੇਸ ਬਣੂਗਾ ਤੇ ਪੰਚਨਾਮਾ ਕਰਕੇ ਫੇਰ ਹੀ ਲਾਸ਼ ਦੇਵਾਂਗੇ।
ਦੇਖਿਆ ਬਾਪੂ, ਉਹ ਤਾਂ ਮਰਿਆ ਹੋਇਆ ਵੀ ਆਪਾਂ ਨੂੰ ਨਸੀਬ ਨਹੀਂ ਹੋਇਆ, ਜਿਉਂਦੇ ਦਾ ਕਿੱਥੋਂ ਮੇਲ ਹੋ ਜਾਂਦਾ। ਮੈਂ ਤਾਂ ਜਮੀ ਪੱਟੀ ਗਈ ਬਾਪੂ।
ਨਾ ਪੁੱਤ, ਦੇਣਗੇ ਲਾਸ਼, ਥੋੜਾ ਟਾਈਮ ਲੱਗੂਗਾ ਮੇਰਾ ਪੁੱਤ, ਰੋ ਨਾ ਤੂੰ। ਕਾਨੂੰਨ ਹੈ, ਕਾਨੂੰਨ ਨੇ ਆਪਦੀ ਕਾਰਵਾਈ ਤਾਂ ਕਰਨੀ ਆ ਪੁੱਤ, ਰੋ ਨਾ ਮੇਰਾ ਪੁੱਤ। ਕੀ ਕਹਿੰਦੇ ਸੀ ਉਹ?
ਵੀਰੇ, ਕੀ ਕਹਿੰਦੇ? ਸਾਰੀ ਗੱਲ ਦੱਸ ਮੈਨੂੰ, ਕੀ ਕਹਿੰਦੇ ਨੇ ਉਹ?
ਉਹ ਕਹਿੰਦੇ ਡਰੱਗ ਕੇਸ ਹੈ, ਵੀ ਅਸੀਂ ਪਚਨਾਮਾ ਕਰਕੇ ਇਨਕੁਆਰੀ ਕਰਕੇ ਫੇਰ ਹੀ ਲਾਸ਼ ਦੇਵਾਂਗੇ ਕਹਿੰਦੇ।
ਦੇਖਿਆ ਬਾਪੂ, ਉਹਨਾਂ ਨੂੰ ਉਹ ਸਾਰਾ ਜ਼ਰੂਰੀ ਹੋ ਗਿਆ, ਪਰ ਉਹਨਾਂ ਨੇ ਇਹ ਤਾਂ ਨਹੀਂ ਦੇਖਿਆ ਕਿ ਉਹਨਾਂ ਦਾ ਬੰਦਾ ਉਹਨਾਂ ਨੂੰ ਵੀ ਤਾਂ ਜ਼ਰੂਰੀ ਹੈ ਨਾ। ਆਹ ਦੇਖਿਆ ਕਿਹੋ ਜਿਹੇ ਹਿਰਦੇ ਹੁੰਦੇ ਉਹਨਾਂ ਦੇ।
ਕੋਈ ਨਾ ਪੁੱਤ,
ਬਾਪੂ।
ਜੇ ਆਪਾਂ ਨੂੰ ਨਾ ਇਹ ਗੱਲਾਂ ਦਾ ਪਹਿਲਾਂ ਪਤਾ ਹੁੰਦਾ ਪੁੱਤ, ਮੈਂ ਤੇਰਾ ਇੱਥੇ ਰਿਸ਼ਤਾ ਹੀ ਨਹੀਂ ਕਰਨਾ ਸੀ ਪੁੱਤ, ਮੈਂ ਤੇਰਾ ਰਿਸ਼ਤਾ ਹੀ ਨਹੀਂ ਕਰਨਾ ਸੀ। ਕੀ ਪਤਾ ਵੀ ਆਹ ਦੁੱਖ ਵੀ ਦੇਖਣੇ ਪੈਣਗੇ। ਚੁੱਪ ਕਰ ਜਾ ਮੇਰਾ ਪੁੱਤ, ਤੂੰ ਤਾਂ ਮੇਰਾ ਸ਼ੇਰ ਪੁੱਤ ਹੈ। ਚੁੱਪ ਕਰ ਜਾ ਪੁੱਤ, ਚੁੱਪ ਕਰ ਜਾ।
ਹਾਏ ਰੱਬਾ, ਕੀ ਗੁਨਾਹ ਹੋ ਗਿਆ? ਇੱਕ ਵਾਰ ਦੱਸ ਤਾਂ ਦੇ ਮੈਨੂੰ, ਤੂੰ ਸਾਰੇ ਦੁੱਖ ਮੇਰੀ ਝੋਲੀ ਕਿਉਂ ਪਾਤੇ ਬਾਪੂ?
ਬਸ ਬਸ ਕਰ ਮੇਰਾ ਪੁੱਤ, ਚੁੱਪ ਕਰ ਜਾ ਪੁੱਤ। ਅਸੀਂ ਵੀ ਤਾਂ ਦੋਹੇ ਬੈਠੇ ਹਾਂ ਤੇਰੇ ਕੋਲੇ, ਸਾਡਾ ਵੀ ਰੋਣ ਨੂੰ ਜੀ ਕਰਦਾ ਪੁੱਤ।
ਬਾਪੂ, ਕੁਛ ਨਹੀਂ ਰਿਹਾ ਮੇਰਾ ਦੁਨੀਆ ਤੇ।
ਅਸੀਂ ਕਿੱਧਰ ਜਾਈਏ ਪੁੱਤ ਫਿਰ?
ਬਾਪੂ, ਤੈਨੂੰ ਕਿਹਾ ਸੀ ਨਾ ਵੀ ਰੱਜੋ ਭੈਣ ਦਾ ਉੱਥੇ ਰਿਸ਼ਤਾ ਨਾ ਕਰ, ਨਾ ਕਰ। ਤੂੰ ਕਿੱਲੇ ਦੇਖ ਲੈ, ਮੁੰਡਾ ਨਹੀਂ ਦੇਖਿਆ ਹੈਗਾ। ਆ ਬੈਠੀ ਆ ਨਾ ਹੁਣ ਇੱਥੇ ਆ ਕੇ ਬੈਠ ਗਈ ਦਰਾਂ 'ਚ, ਹੁਣ ਇਹਨੇ ਸਾਰੀ ਜ਼ਿੰਦਗੀ ਇੱਥੇ ਹੀ ਬੈਠੇ ਰਹਿਣਾ ਹੈ। ਬਾਪੂ, ਤੂੰ ਦੇਖ ਤਾਂ ਲੈਂਦਾ ਕੁਝ, ਮੁੰਡਾ ਤਾਂ ਦੇਖ ਲੈਂਦਾ ਘੱਟੋ ਘੱਟ ਵੀ ਨਸ਼ੇੜੀ ਆ। ਹੂੰ ਤੂੰ ਮੇਰੀ ਭੈਣ ਦੀ ਜ਼ਿੰਦਗੀ ਵੀ ਖਰਾਬ ਕਰਤੀ।
ਪੁੱਤ, ਮੈਨੂੰ ਨਹੀਂ ਪਤਾ ਸੀਗਾ। ਨਾਲੇ ਪੁੱਤ, ਮਾਂ ਪਿਓ ਨਾ ਆਪਦੇ ਜਵਾਕਾਂ ਲਈ ਚੰਗੇ ਲਈ ਕਰਦਾ ਹੁੰਦਾ। ਉਹ ਮੈਂ ਤਾਂ ਪੁੱਤ ਚੰਗੇ ਲਈ ਸੋਚਿਆ ਸੀਗਾ ਵੀ ਚੱਲ ਮੁੰਡੇ ਨੂੰ 4 ਕਿੱਲੇ ਆਉਂਦੇ ਨੇ, ਆਪਣੀ ਰੱਜੋ ਐਸ਼ ਕਰੂਗੀ, ਪਰ ਮੈਨੂੰ ਕੀ ਪਤਾ ਸੀ ਪੁੱਤ ਵੀ ਆਹ ਭਾਣਾ ਵਰਤ ਜੂਗਾ।
ਬਾਪੂ, ਲਾਸ਼ ਤਾਂ ਹੱਥ ਤੜਕੇ ਮਿਲੀ ਜਾਣੀ ਹੈ, ਪਰ ਤੂੰ ਮੇਰੇ ਨਾਲ ਸਹੁਰੇ ਚੱਲ, ਨਹੀਂ ਉਹਨਾਂ ਨੇ ਭਾਂਤ ਭਾਂਤ ਦੀਆਂ ਗੱਲਾਂ ਕਰਨੀਆਂ ਵੀ ਮੇਰੇ ਮੁੰਡੇ ਨੂੰ ਖਾ ਗਈ, ਬਹੁਤ ਕੁਝ ਬੋਲਣਾ ਬਾਪੂ। ਜਿੰਨਾ ਚਿਰ ਸੰਸਕਾਰ ਨਹੀਂ ਨਾ ਹੋ ਜਾਂਦਾ, ਤੂੰ ਵੀ ਮੇਰੇ ਨਾਲ ਉੱਥੇ ਰਹੀ। ਨਾਲੇ ਬਾਪੂ, ਮੈਂ ਫੈਸਲਾ ਕਰ ਲਿਆ, ਮੈਂ ਜਿਵੇਂ ਮਰਜ਼ੀ ਜ਼ਿੰਦਗੀ ਕੱਢਾਂ, ਸੌਖੇ ਰਵਾਂ ਔਖੇ ਰਵਾਂ, ਪਰ ਬਾਪੂ ਮੈਂ ਉੱਥੇ ਹੀ ਰਹੂੰਗੀ।
ਉੱਥੇ ਰਵਾਂਗੀ।
ਨਾ ਮੇਰਾ ਪੁੱਤ, ਉੱਥੇ ਕਿਉਂ ਰਹੇਗਾ ਤੂੰ? ਮੈਂ ਕੀ ਮਰ ਗਿਆ ਪੁੱਤ?
ਨਾ ਬਾਪੂ।
ਤੂੰ ਮੇਰੇ ਕੋਲੇ ਰਹੇਗਾ ਪੁੱਤ, ਉਰੇ ਉਰੇ ਰਹੇਗਾ ਤੂੰ ਮੇਰੇ ਕੋਲ। ਮੈਂ ਤੈਨੂੰ ਉੱਥੇ ਕਿਵੇਂ ਛੱਡੂੰਗਾ ਪੁੱਤ? ਤੂੰ ਤਾਂ ਦੇਖ ਲੈ, ਉਰੇ ਸਾਰਾ ਦਿਨ ਰੋਈ ਜਾਨੀ, ਉੱਥੇ ਤੇਰਾ ਕੀ ਹਾਲ ਹੋਊਗਾ ਪੁੱਤ? ਉੱਥੇ ਕੌਣ ਆ ਤੈਨੂੰ ਦੇਖਣ ਵਾਲਾ? ਉਰੇ ਤਾਂ ਮੈਂ ਹੈਗਾ ਪੁੱਤ।
ਬਾਪੂ, ਮੇਰੀਆਂ ਬਹੁਤ ਯਾਦਾਂ ਜੁੜੀਆਂ ਉਸ ਘਰ ਨਾਲ, ਮੈਂ ਉਹ ਘਰ ਨੂੰ ਨਹੀਂ ਛੱਡ ਸਕਦੀ, ਮੈਂ ਉੱਥੇ ਹੀ ਰਹਿਣਾ ਬਾਪੂ।
ਨਾ ਨਾ ਪੁੱਤ, ਉੱਥੇ ਕਿਹਦੇ ਸਹਾਰੇ ਰਹੇਗਾ? ਤੇਰੇ ਯਾਦਾਂ ਵਾਲਾ ਨਹੀਂ ਹੈਗਾ ਜਦੋਂ, ਉੱਥੇ ਕਿਹਦੇ ਸਹਾਰੇ ਰਹੇਗੀ ਪੁੱਤ ਤੂੰ?
ਕੋਈ ਨਾ ਬਾਪੂ, ਮੈਂ ਰਹਿ ਲੂੰਗੀ, ਮੈਂ ਕੱਢ ਲੂੰਗੀ ਜ਼ਿੰਦਗੀ, ਔਖੀ ਸੌਖੀ ਕੱਢ ਲੂ।
ਨਹੀਂ ਪੁੱਤ, ਨਹੀਂ ਨਹੀਂ ਮੇਰਾ ਪੁੱਤ, ਨਹੀਂ ਪੁੱਤ, ਨਾ ਪੁੱਤ, ਨਾ ਨਾ ਪੁੱਤ। ਪੁੱਤ ਮੇਰੀ ਇੱਕ ਗੱਲ ਸੁਣ ਲੈ, ਜਦੋਂ ਪੁੱਤ ਮੈਂ ਨਾ ਰਿਹਾ ਨਾ, ਫੇਰ ਤੂੰ ਜਾ ਕੇ ਚਾਹੇ ਉੱਥੇ ਰਹੀ।
ਨਾ ਨਾ ਬਾਪੂ, ਕਿਹੋ ਜਿਹੀਆਂ ਗੱਲਾਂ ਕਰਦਾ? ਭਲਾ ਹੁਣ ਮੇਰਾ ਕੌਣ ਰਹਿ ਗਿਆ ਦੁਨੀਆ ਤੇ? ਇੱਕ ਤੂੰ ਹੀ ਤਾਂ ਹੈ ਮੈਨੂੰ ਦੇਖਣ ਨੂੰ।
ਨਾ ਪੁੱਤ,
ਤੈਨੂੰ ਦੇਖ ਦੇਖ ਕੇ ਤਾਂ ਮੈਂ ਜ਼ਿੰਦਗੀ ਕੱਢੂੰਗੀ। ਨਾ ਬਾਪੂ, ਅੱਜ ਤੋਂ ਬਾਅਦ ਨਾ ਇਹ ਬੋਲੀ।
ਨਾਲੇ ਮੇਰਾ ਪੁੱਤ ਮੇਰੀ ਗੱਲ ਸੁਣ, ਦੇਖ ਜਿੰਨਾ ਚਿਰ ਨਿਬੜਦਾ ਨਹੀਂ ਨਾ, ਮੈਂ ਤੇ ਤੇਰਾ ਵੀਰਾ ਤੇਰੇ ਨਾਲ ਹੀ ਰਹਾਂਗੇ ਉੱਥੇ, ਅਸੀਂ ਤੇਰੇ ਨਾਲ ਹੀ ਰਹਾਂਗੇ। ਜਦੋਂ ਸਾਰਾ ਨਿਬੜ ਗਿਆ ਤੇ ਪੁੱਤ ਫਿਰ ਆਪਾਂ ਵਾਪਸ ਆਪਣੇ ਘਰ ਹੀ ਆ ਜਾਵਾਂਗੇ। ਮੇਰਾ ਸਿਆਣਾ ਪੁੱਤ, ਸਿਆਣਾ ਪੁੱਤ ਆ ਮੇਰਾ ਤੂੰ।
ਰੱਜੋ ਭੈਣ, ਮੈਨੂੰ ਲੱਗਦਾ ਤੂੰ ਸਵੇਰ ਦਾ ਕੁਝ ਨਹੀਂ ਖਾਂਦਾ, ਚੱਲ ਆ ਜਾ, ਖਾ ਲਾ ਕੁਝ।
ਨਾ ਵੀਰੇ, ਮੇਰਾ ਜੀ ਨਹੀਂ ਕਰਦਾ, ਮੈਂ ਨਹੀਂ ਕੁਝ ਖਾਣਾ।
ਓਏ ਪੁੱਤ, ਐ ਭੁੱਖਾ ਕਿਵੇਂ ਜ਼ਿੰਦਗੀ ਕੱਟੇਗਾ ਤੂੰ? ਕੁਛ ਨਾ ਕੁਛ ਖਾ ਲੈ। ਨਾਲੇ ਪੁੱਤ ਮੈਂ ਤੇ ਤੇਰੇ ਵੀਰੇ ਨੇ ਵੀ ਕੱਲ ਦਾ ਕੁਝ ਨਹੀਂ ਖਾਧਾ, ਤੇਰੇ ਬਹਾਨੇ ਪੁੱਤ ਅਸੀਂ ਵੀ ਖਾ ਲਾਂਗੇ ਅੱਜ। ਆ ਜਾ ਮੇਰਾ ਪੁੱਤ, ਸਿਆਣਾ ਬਣੀ ਜਾਂਦਾ ਪੁੱਤ।
ਆ ਜਾ ਭੈਣੇ, ਆ ਜਾ,
ਨਹੀਂ ਬਾਪੂ,
ਆ ਆ ਜਾ, ਆ ਜਾ ਮੇਰਾ ਪੁੱਤ।
ਆ ਜਾ,
ਤੁਸੀਂ ਖਾ ਲਓ, ਮੈਂ
ਨਹੀਂ ਪੁੱਤ,
ਆ ਆ ਜਾ ਭੈਣੇ,
ਕੁਝ ਨਹੀਂ ਖਾਣਾ।
ਮੇਰਾ ਸਿਆਣਾ ਪੁੱਤ, ਐ ਨਹੀਂ ਕਰਦਾ ਹੁੰਦਾ ਪੁੱਤ।
ਆ ਜਾ, ਐਵੇਂ ਨਾ ਚੱਲ
ਖੜਾ ਹੋ, ਆ ਜਾ।
ਚੱਲ।